ਧਿਆਨ ਕਿੱਥੇ ਸੀ?
ਤੇ ਕੰਮ ਤੇਰੇ ਪਿਓ ਨੇ ਨਹੀਂ ਕਰਨਾ ਹੁੰਦਾ ਆਣ ਕੇ।
ਪਿਓ ਦੇ ਵਿੱਚ ਹੀ ਧਿਆਨ ਹੋਣਾ ਫਿਰ ਲੱਗਦਾ। ਇਹ ਕੌਣ ਹੈ? ਇਹ ਕੌਣ ਹੈ ਭਈਆ? ਆਪ ਕੌਣ ਹੋ?
ਲਓ ਵੀ ਮੇਰੇ ਵੀਡੀਓ, ਅੱਜ ਸਾਨੂੰ Gugu ਜੀ ਬੇਗਾਨਾ ਸ਼ੇਕ ਪਿਆਉਣਗੇ।
ਬੇਗਾਨਾ ਸ਼ੇਕ ਨਹੀਂ ਹੁੰਦਾ, ਉਹ ਬਨਾਨਾ ਸ਼ੇਕ ਹੁੰਦਾ।
ਵੀਰ ਜੀ, ਜੇ ਤੁਸੀਂ ਪਿਆਉਣਾ ਹੋਵੇ, ਸਾਡੇ ਲਈ ਤਾਂ ਬੇਗਾਨਾ ਸ਼ੇਕ ਹੀ ਹੋਇਆ ਨਾ। ਵਿੱਚ ਅੱਜ ਦੇ ਵਿਚਾਰ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਏ ਕਿ ਇੱਕ ਕਾਮਯਾਬੀ ਟੱਟੀ ਦੀ ਤਰ੍ਹਾਂ ਹੁੰਦੀ ਆ, ਆਪਦੀ ਤਾਂ ਹਰੇਕ ਕੋਈ ਵੇਖ ਲੈਂਦਾ, ਪਰ ਕਿਸੇ ਦੀ ਕਿਸੇ ਤੋਂ ਨਹੀਂ ਵੇਖੀ ਜਾਂਦੀ।
ਹਾਂਜੀ ਗਾਇਸ, ਸਵਾਗਤ ਤੁਹਾਡਾ ਮੇਰੇ ਚੈਨਲ NEOZ BOY ਤੇ। ਮੈਂ ਹੋਪ ਕਰਦਾ ਹਾਂ ਸਾਰੇ ਠੀਕ ਹੋਵੋਗੇ। ਸੋ ਗਾਇਸ, ਆਪਾਂ ਗੱਲ ਕਰਦੇ ਹਾਂ gursharn sandhu ਤੇ balkaran sandhu ਦੀ। ਸੋ ਗਾਇਸ, ਜਿੱਦਾਂ ਕਿ ਤੁਹਾਨੂੰ ਪਤਾ ਹੀ ਹੋਣਾ, gursharn sandhu ਤੇ balkaran sandhu funny story share ਕਰਦੇ ਰਹਿੰਦੇ ਆਪਣੇ ਸਨੈਪਚੈਟ ਤੇ। ਸੋ ਗਾਇਸ, ਜਿੱਦਾਂ ਕਿ ਉਹਨਾਂ ਕੁਝ ਕੁ ਸਟੋਰੀ ਸ਼ੇਅਰ ਕੀਤੀਆਂ ਸੀ ਆਪਣੇ ਸਨੈਪਚੈਟ ਤੇ। ਸੋ ਗਾਇਸ, ਆਓ ਤੁਹਾਨੂੰ ਦਿਖਾਉਂਦੇ ਹਾਂ ਸਟੋਰੀ। ਗਾਇਸ, ਵੀਡੀਓ ਨੂੰ ਐਂਡ ਤੱਕ ਜਰੂਰ ਦੇਖਿਓ।
ਮਾੜਾ ਧੀ ਪੁੱਤ ਨਾ ਕਿਸੇ ਦੇ ਘਰੇ ਪੈਦਾ ਹੋ ਜੇ। ਲਵਾ ਲਈ ਸੱਟ, ਤੜਕੇ ਵੜਾ ਲਈ ਉਂਗਲ। ਹੱਥ ਹੱਥ ਨੀ ਨਾ ਨਚੱਲੇ ਰਹਿ।
ਤੇਰੀ ਜਾਗ ਖੁੱਲ ਗਈ ਆ? ਨਹੀਂ, ਤੇਰੀ ਜਾਗ ਖੁੱਲ ਗਈ ਆ।
ਹੱਥ ਨਚੱਲੇ ਨੀ ਨਾ ਰਹਿ।
ਤੇ ਕੰਮ ਕਰਦਿਆਂ ਤੇ ਫਿਰ ਸੱਟਾਂ ਲੱਗਣੀਆਂ ਹੀ ਆ। ਜਿਨ੍ਹਾਂ ਨੇ ਕੰਮ ਨਹੀਂ ਕਰਨਾ ਤੇ ਉਹਨਾਂ ਨੂੰ ਹੋਣਾ ਕੀ ਆ?
ਉਹ ਗੱਲ, ਮਾੜਾ ਧੀ ਪੁੱਤ ਨਾ ਪੁੱਠਾ ਜੰਮ ਪਏ ਕਿਸੇ ਦਾ।
ਆਹੋ, ਤੇ ਤਾਂ ਹੀ ਹੈ ਆ ਵੀ ਸੁੱਤਿਆਂ ਉੱਠਣਾ ਨਹੀਂ ਤੇ 12 ਵਜੇ ਉੱਠ ਕੇ ਬਾਹਰ ਆ ਜਾਣਾ।
ਤੈਨੂੰ ਕਹਿੰਦੇ ਮੈਂ ਤੈਨੂੰ ਹੱਥ ਨਹੀਂ ਨਚੱਲੇ।
ਮੇਰੇ ਨਹੀਂ ਇਹਨਾਂ ਨਹੀਂ ਚੱਲੇ ਰਹਿੰਦੇ।
ਧਿਆਨ ਕਿੱਥੇ ਗਿਆ?
ਮੇਰੇ ਨਹੀਂ ਚੱਲੇ ਰਹਿੰਦੇ ਨਾ।
ਧਿਆਨ ਕਿੱਥੇ ਸੀ?
ਤੇ ਕੰਮ ਤੇਰੇ ਪਿਓ ਨੇ ਨਹੀਂ ਕਰਨਾ ਹੁੰਦਾ ਆਣ ਕੇ।
ਪਿਓ ਦੇ ਵਿੱਚ ਹੀ ਧਿਆਨ ਹੋਣਾ ਫਿਰ ਲੱਗਦਾ।
ਲਓ ਵੀ ਮੇਰੇ ਵੀਡੀਓ, ਅੱਜ ਸਾਨੂੰ Gugu ਜੀ ਬੇਗਾਨਾ ਸ਼ੇਕ ਪਿਆਉਣਗੇ।
ਬੇਗਾਨਾ ਸ਼ੇਕ ਨਹੀਂ ਹੁੰਦਾ, ਉਹ ਬਨਾਨਾ ਸ਼ੇਕ ਹੁੰਦਾ।
ਵੀਰ ਜੀ, ਜੇ ਤੁਸੀਂ ਪਿਆਉਣਾ ਹੋਵੇ, ਸਾਡੇ ਲਈ ਤਾਂ ਬੇਗਾਨਾ ਸ਼ੇਕ ਹੀ ਹੋਇਆ ਨਾ। ਜਿੱਦਣ ਅਸੀਂ ਆਪ ਪਿਆਵਾਂਗੇ, ਉਦਣ ਬੇਗਾਨਾ ਬਨਾਨਾ ਸ਼ੇਕ ਹੋਏਗਾ। ਬੇਗਾਨਾ ਤਾਂ ਅੱਜ ਤਾਂ ਬੇਗਾਨਾ ਹੀ ਰਹਿ ਗਿਆ ਨਾ ਸਾਡੇ ਵਾਸਤੇ। ਠੀਕ ਹੈ ਨਾ ਮੇਰੇ ਵੀਡੀਓ? ਲਓ ਵੀ ਤੁਸੀਂ ਤਿਆਰ ਨਾਸ਼ਤੇ ਤੇ ਮੈਂ ਪੀਵਾਂਗਾ।
ਦੇਵਾ,
ਦੇਵਾ ਕਿੱਧਰ ਭੱਗ ਗਿਆ ਤੂੰ? ਦੇਵਾ, ਦੇਵਾ ਹੁਣ ਭੱਜ ਗਈ।
ਓ ਦੇਵਾ, ਦੇਵਾ ਕਿੱਥੇ ਆ?
ਨਿਕਲ ਗਈ ਸਾਰੇ ਦੇਵਾ ਦੂਆ ਨਹੀਂ।
ਭਾਈ ਜੀ, ਦੇਵਾ ਪਿੱਛੇ ਆ। ਦੇਵਾ ਵੀਰੇ ਪਿੱਛੇ ਆ।
ਹਾਂ ਹਾਂ, ਮਗਰ ਰਹਿ ਗਿਆ ਦੇਵਾ, ਪਿੱਛੇ ਲੁੱਕ ਗਿਆ।
ਆ ਰਾ
ਲੈ ਲੋਕ ਲੱਗ ਜਿਹੜੇ।
ਆ ਰਾ ਨਾਮ ਦੇਵਾ ਬਸ ਆ ਗਿਆ, ਆ ਗਿਆ।
ਆ ਗਿਆ, ਆ ਗਿਆ ਦੇਵਾ ਹੋਣੀ।
ਬਸ ਸਹੀ ਹੈ। ਆ ਇੰਨੀ ਬਰੀਕ ਕਰ ਦੇਣੀ ਸ਼ਾਹ ਨੇ, ਮੈਨੂੰ ਵੀ ਰੱਖ ਛੱਤ ਦੋ ਕੁ ਦਾਣੇ। ਇੰਨਾ ਦਾਣਾ ਬਰੀਕ ਹੋ ਜਾਣਾ। ਠੀਕ ਆ ਸ਼ਾਹ ਜੀ, ਓਕੇ ਰਿਪੋਰਟਾਂ ਕਰ ਦੋਗੇ? ਆ ਓਕੇ ਆ।
ਹਾਂਜੀ ਵਿੱਚ ਅੱਜ ਦੇ ਵਿਚਾਰ ਦੇ ਵਿੱਚ ਤੁਹਾਨੂੰ ਦੱਸਿਆ ਜਾਂਦਾ ਏ ਕਿ ਇੱਕ ਕਾਮਯਾਬੀ ਟੱਟੀ ਦੀ ਤਰ੍ਹਾਂ ਹੁੰਦੀ ਆ, ਆਪਦੀ ਤਾਂ ਹਰੇਕ ਕੋਈ ਵੇਖ ਲੈਂਦਾ, ਪਰ ਕਿਸੇ ਦੀ ਕਿਸੇ ਤੋਂ ਨਹੀਂ ਵੇਖੀ ਜਾਂਦੀ।
कौन है? ये कौन है भैया?
ਕਲਿੱਪਾਂ ਜੋੜ ਕੇ ਤੇ ਫਿਰ ਪਾ ਲਿਓ ਕਿ ਸੇਵੀਆਂ ਵਾਲਾ ਪਾਉਣਾ ਵਾ।
आप कौन हो? तुम ये तो तुम लड़की हो कि मुंडा?
ਅਜੇ ਸੇਵੀਆਂ ਦਾ ਤਾਂ ਪਹਿਲਾਂ ਮੈਦਾ ਕੱਢਣਾ ਵਾ, ਫੇਰ ਹੀ ਸੇਵੀਆਂ ਵੱਟਾਂਗੇ।
लड़की हूँ, मेरे बाल उड़ रहे हैं।
ये कौन है?
ना।
ये कौन है? ओ my God,
ਮੋਮੋ ਮੇਰੇ ਬਿਊਟੀ ਨਾ ਖਰਾਬ ਕਰ, ਮੁੱਛਾਂ ਦੇ ਵਿੱਚ ਮੇਰੇ ਚੂਹਾ ਵਾੜਦਾ।
ਇਹ ਤਾਂ ਹੁਣ ਜਵਾਕ ਵੀ ਪਾ ਦੇਣਗੇ ਦੋ ਚਾਰ ਲੱਕੜਾਂ, ਮੈਂ ਵੀ ਸੁੱਟ ਦੂੰਗੀ ਜਾਂ ਉਹ ਕਰ।
ਡੇ ਪੱਬੇ ਹੁਣੀ ਆਏ ਹੋਏ ਨੇ। ਵਾਹ ਜੀ ਵਾਹ, ਰੇ ਬੰਦੀਆਂ ਐਨਕਾਂ ਤੇ ਬੱਬੇ ਹੁਣਾਂ ਨੇ ਮੁੱਛ ਦਾੜੀ ਰੱਖ ਚੁੱਕੇ ਨੇ ਬੱਬੇ ਹੁਣੀ। ਵੈਰੀ ਗੁੱਡ ਮਾਰਨਿੰਗ ਬੱਬੇ, ਸਾਰਿਆਂ ਨੂੰ ਕਹਦੇ।
Good night.
Have a nice ਖਾਓ ਪੀਓ ਤੇ ਸੌ ਜਾਓ। 1 GB ਜਿਹੜਾ ਡਾਟਾ ਮਿਲਿਆ ਮੁਕਾ ਦਿਓ।
ਹਾਂ।
ਹਾਂਜੀ, ਅੱਜ ਤੁਸੀਂ ਸਕੂਲ ਨਹੀਂ ਗਏ?
ਅੱਜ ਛੁੱਟੀ ਕੀਤੀ।
ਵਾਓ, ਕੱਲ੍ਹ ਵੀ ਛੁੱਟੀ ਤੁਹਾਨੂੰ?
ਹਾਂ, ਨਹੀਂ, ਕੱਲ੍ਹ ਨੂੰ ਅਸੀਂ ਟ੍ਰਿਪ ਤੇ ਜਾਣਾ।
ਵਾਓ, ਉਸ ਤੋਂ ਬਾਅਦ ਤੁਸੀਂ ਕਿੱਥੇ ਜਾਣਾ?
ਉਸ ਤੋਂ ਬਾਅਦ ਸਾਨੂੰ ਫਿਰ ਤੋਂ ਛੁੱਟੀ।
ਵਾਓ, ਨਜ਼ਾਰੇ ਤੇ ਨਜ਼ਾਰਾ ਵੱਜਿਆ ਪਿਆ ਹੈ।
ਤੇ ਉਸ ਤੋਂ ਬਾਅਦ 2 ਦਿਨ ਜਾਣਾ, ਫਿਰ ਮੰਮਾ ਜੀ ਨੇ ਦੋ ਛੁੱਟੀ ਹੋਰ ਕਰਾ ਲਈ।
ਜੇ ਅਸੀਂ ਤੁਹਾਨੂੰ ਛੁੱਟੀ ਕਰਾ ਕੇ ਗੋਹੀ ਚਲਾ ਲਈਏ ਫੇਰ?
ਮਾਮਾ ਜੀ, ਤੁਹਾਡੇ ਲਈ ਨਾ ਨਾਨੀ ਉਹਨਾਂ ਨੇ ਕੁੜੀ ਲੱਭੀ ਆ।
ਐਵੇਂ ਕਵੇਂ ਕੁੜੀ ਲੱਭੀ ਆ? ਮੈਂ ਆਪਦੀ ਮਨਪਸੰਦ ਦੀ ਕੁੜੀ ਨਾਲ ਵਿਆਹ ਕਰਾਉਣਾ।
ਤੁਹਾਡੇ ਮਨਪਸੰਦ ਦੀ ਘਰੇ ਸਬਜ਼ੀ ਨਹੀਂ ਬਣਦੀ, ਕੁੜੀ ਸਵਾਹ ਮਿਲ ਜੂਗੀ। ਕੁਆਰਾ ਹੀ ਰਹਿ।
ਹਾਂਜੀ ਗਾਇਸ, ਤੁਸੀਂ ਦੇਖ ਲਈ ਹੋਣੀ ਸਟੋਰੀ ਗਾਇਸ। ਬਾਕੀ ਗਾਇਸ, ਤੁਹਾਨੂੰ balkaran sandhu, gursharn sandhu ਦੀ ਵੀਡੀਓਜ਼ ਕਿੱਦਾਂ ਲੱਗਦੀਆਂ, ਕਮੈਂਟ ਕਰਕੇ ਜਰੂਰ ਦੱਸਿਓ ਤੇ ਇੱਦਾਂ ਦੀਆਂ ਹੋਰ ਵੀਡੀਓਜ਼ ਦੇਖਦੇ ਰਹਿਣ ਲਈ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ।